ਅਸਾਮ ਤੋਂ ਸ਼ਾਦੀ ਦਾ ਝਾਂਸਾ ਦੇ ਕੇ ਲਿਆਂਦੀਆਂ ਲੜਕੀਆਂ ਨੂੰ ਵਾਰਸਾਂ ਦੇ ਹਵਾਲੇ ਕੀਤਾ ਹੈ। ਇੱਕ ਮੁਲਜ਼ਮ ਨੂੰ ਕਾਬੂ ਕੀਤਾ ਹੈ ਤੇ ਦੂਜਾ ਫਰਾਰ ਹੋ ਗਿਆ ਹੈ। ਇਲਾਕਾ ਮੂਨਕ ਦੀ ਸਮਾਜ ਸੇਵੀ ਸੰਸਥਾ ਸਹਾਰਾ ਯੂਥ ਕਲੱਬ ਤੇ ਮਨੁੱਖੀ ਅਧਿਕਾਰ ਕੌਂਸਲ ਦੇ ਪ੍ਰਧਾਨ ਵੱਲੋਂ ਪੰਜਾਬ ਪੁਲਿਸ ਤੇ ਹਰਿਆਣਾ ਪੁਲਿਸ ਦੇ ਆਪਸੀ ਸਹਿਯੋਗ ਨਾਲ ਇਹ ਆਪਰੇਸ਼ਨ ਚਲਾ ਕੇ ਇੱਕ ਦੋਸ਼ੀ ਨੂੰ ਕਾਬੂ ਕਰ ਲਿਆ। ਇਹਨਾਂ ਦੋਸ਼ੀਆਂ ਨੇ ਇਹਨਾਂ ਲੜਕੀਆਂ ਨੂੰ ਗੁੰਮਰਾਹ ਕਰਕੇ ਇੱਥੇ ਲਿਆਂਦਾ ਸੀ। ਅਸਾਮ ਪੁਲਿਸ ਦੇ ਤਫਤੀਸ਼ੀ ਅਫਸਰ ਸਬ ਇੰਸਪੈਕਟਰ ਸੁਰਜੀਤ ਰਾਜ ਕੰਵਰ ਦਾ ਕਹਿਣਾ ਹੈ, ਅਸਾਮ ਤੋਂ ਸ਼ਾਦੀ ਦਾ ਝਾਂਸਾ ਦੇ ਕੇ ਭਜਾ ਕੇ ਲੜਕੀਆਂ ਨੂੰ ਇੱਥੇ ਲਿਆਇਆ ਗਿਆ, ਲੇਕਿਨ ਪੁਲਿਸ ਨੇ ਕਾਬੂ ਕੀਤਾ ਹੈ। ਪਰਿਵਾਰਕ ਮੈਂਬਰਾਂ ਨੇ ਸਾਰਿਆਂ ਦਾ ਧੰਨਵਾਦ ਕੀਤਾ ਹੈ।
माजिद अली, मैं आसाम से हूँ।
कहाँ से आए हो? यहाँ पे कैसे पहुँचे?
यहाँ हमारे आसाम का चार लड़कियों को इधर किसी ने ले आकर भेज दिए थे, तो आसाम पुलिस और पंजाब पुलिस ने और साथ में मुख्तियार सिंह आ, मुख्तियार सिंह सरदार साहब ने हम हमारे साथ हमारे आसाम और पुलिस आसाम और पंजाब पुलिस वालों के साथ मिलकर ढूंढ निकाला। अब ये चारों लड़कियां हमारे साथ है।
सही सलामत है जी?
जी, सही सलामत।
अब आप सरकार से क्या मांग करते हैं?
सरकार से हमारा यही मांग है, जो लड़के लोग इधर मतलब इधर उधर से लड़कियां लेकर इधर उधर भेज देते हैं, उन पर कड़ी से कड़ी सज़ा होना चाहिए। यही हमारा सरकार से मांग है।
ਤਿਆਰ ਜੀ, ਅੱਜ ਅਸਾਮ ਪੁਲਿਸ ਪਹੁੰਚੀ ਸੀ ਮੂਨਕ, ਕੀ ਕਾਰਨ ਹੋਇਆ ਸੀ?
ਮੈਂ ਜੀ ਮੁਖਤਿਆਰ ਸਿੰਘ ਕੰਬੋਜ, ਜ਼ਿਲ੍ਹਾ ਪ੍ਰਧਾਨ, ਨੈਸ਼ਨਲ ਮਨੁੱਖੀ ਅਧਿਕਾਰ council, Chief Crime Reporter, Public News, Government of India. ਅਸੀਂ ਜੀ ਚੌਵੀ ਪੱਚੀ ਦਿਨਾਂ ਤੋਂ ਸਾਡੇ ਕੋਲ ਬੰਦੇ ਆਏ ਸੀਗੇ ਅਸਾਮ ਤੋਂ। ਕਿਸੇ ਨੇ ਦੱਸ ਪਾਤੀ ਵੀ ਤੁਸੀਂ ਮੁਖਤਿਆਰ ਪ੍ਰਧਾਨ ਕੋਲ ਜਾਓ, ਤੁਹਾਡਾ ਹੱਲ ਉਹ ਕਰ ਦੇਣਗੇ। ਅਤੇ ਮੈਂ ਅਸ਼ੋਕ ਸ਼ਰਮਾ ਜੀ ਨੇ, ਆਪਣੇ ਪੱਤਰਕਾਰ ਜੀ ਦੇ ਸਮਾਚਾਰ ਦੇ, ਉਹਨਾਂ ਨੂੰ ਸਾਥ ਲਿਆ ਜੀ। ਅਸੀਂ ਮੀਟਿੰਗ ਕਰਕੇ ਡੀ ਐਸ ਪੀ ਸਾਹਿਬ ਮੂਨਕ ਪਰਮਿੰਦਰ ਸਿੰਘ ਗਰੇਵਾਲ ਜੀ ਸਾਡੇ ਸਤਿਕਾਰਯੋਗ, ਉਹਨਾਂ ਨਾਲ ਰਾਏ ਮਸ਼ਵਰਾ ਕੀਤਾ ਜੀ। ਉਹਨਾਂ ਨੇ ਸਾਨੂੰ ਇੰਨਾ ਵਿਸ਼ਵਾਸ ਦਿਵਾਇਆ, ਸਹਿਯੋਗ ਦਿੱਤਾ ਸਾਨੂੰ। ਜਿੱਥੇ ਵੀ ਅਸੀਂ ਹਰਿਆਣੇ 'ਚ ਗਏ, ਉੱਥੇ ਸਾਡੇ ਪੁਲਿਸ ਅਫਸਰਾਂ ਨੂੰ ਫੋਨ ਕਰਕੇ ਅਤੇ ਅਸੀਂ ਜਿਹੜੀਆਂ ਕੁੜੀਆਂ ਜਿੱਥੇ ਜਿੱਥੇ ਵੀ ਹੈਗੇ ਤੇ ਜਿਵੇਂ ਆਸੀ ਕੁੜੀ ਦੀ ਇੱਕ, ਦੋ ਫਤਿਹਾਬਾਦ ਆ, ਇੱਕ ਮਨਿਆਣੇ, ਅਸੀਂ ਸਾਰੀ ਕੁੜੀਆਂ ਸਾਰੀਆਂ ਟਰੇਸ ਕਰਾਈਆਂ। ਜੋ ਇਹਨਾਂ ਦਾ ਗੈਂਗ ਤਾਂ ਚੈਨ ਬਣੀ ਤੇ ਉਹਨਾਂ ਨੂੰ ਬੰਦਿਆਂ ਨੂੰ ਨਾਲ ਚੱਕਿਆ ਸੀ ਅਤੇ ਉਹ ਕੁੜੀਆਂ ਟਰੇਸ ਕਰਾ ਕੇ ਅਤੇ ਇਹ ਜਿਹੜੇ ਬੰਦੇ ਸੀ ਅਸਾਮ ਦੇ, ਉਹ ਬੰਦੇ ਅਸਾਮ ਭੱਜ ਗਏ ਸੀਗੇ। ਉਹਨਾਂ ਨੂੰ ਅਸੀਂ ਲਾਲਚ ਦੇ ਕੇ ਵਾਪਸ ਬੁਲਾਇਆ। ਉਹ ਟ੍ਰੇਨ ਰਾਹੀਂ ਫਤਿਹਾਬਾਦ ਆ ਗਏ। ਫਤਿਹਾਬਾਦ ਅਸੀਂ ਲੋਕੇਸ਼ਨ 'ਤੇ ਉਹ ਬੰਦਿਆਂ ਨੂੰ ਚੱਕਿਆ ਹਰਿਆਣਾ ਪੁਲਿਸ ਨਾਲ ਲਈ ਅਤੇ ਉਹਨਾਂ ਨੂੰ ਦੋ ਕੁੜੀ ਨੂੰ ਨਾਰੀ ਨਿਕੇਤਨ ਫਤਿਹਾਬਾਦ ਅਤੇ ਦੋ ਸਾਡੇ ਮੂਨਕ ਦੀਆਂ। ਹੁਣ ਚਾਰੇ ਕੁੜੀਆਂ ਅਸੀਂ ਅਸਾਮ ਪੁਲਿਸ ਦੇ ਹੈਂਡਓਵਰ ਕਰਤੀਆਂ। ਇਹਨਾਂ ਦੇ ਵਾਰਸ ਨਾਲ ਨੇ ਸਾਡੇ ਦੋ ਚਾਰੇ ਕੁੜੀਆਂ ਦੇ। ਅੱਜ ਇਹ ਆਪਦਾ ਰਵਾਨਾ ਹੋਣ ਲੱਗੇ ਨੇ ਅਸਾਮ ਨੂੰ ਜੀ। ਅਤੇ ਚੌਵੀ ਪੱਚੀ ਦਿਨ ਹੋ ਗਏ ਸਾਡੀ ਜਿਹੜੀ ਸੰਸਥਾ ਆਪਣੀ ਅਸ਼ੋਕ ਸ਼ਰਮਾ ਜੀ ਅਤੇ ਅਸੀਂ ਮਿਹਨਤ ਕੀਤੀ ਹੈ।
ਕੋਈ ਕੋਈ ਮੁਲਜ਼ਮ ਵੀ ਫੜਿਆ ਨਾਲ?
ਹਾਂਜੀ।
ਕੋਈ ਮੁਲਜ਼ਮ ਫੜਿਆ?
ਦੋ ਦੋ ਮੁਲਜ਼ਮ ਫੜੇ ਆ ਅਤੇ ਨਾ ਇੱਕ ਇੱਕ ਮੁਲਜ਼ਮ ਫੜਿਆ ਜੋ ਨਾਲ ਇਹਨਾਂ ਦੇ ਨਾਲ ਜਾ ਰਿਹਾ, ਉਹਨਾਂ ਦੇ ਕਸਟਡੀ ਹੈ।
सर, आप कहाँ से आए हो?
मैं आसाम पुलिस का हूँ।
सर, क्या बात हुई है जहाँ पंजाब में आना पड़ा गया आपको?
क्योंकि हम लोग हम लोग के वहाँ के जो आसाम के दलगांव पुलिस स्टेशन का अंदर एक जगह है सियालमारी बोल के, वहाँ से मतलब दो लड़की गुम हुआ था दो महीने का आगे।
हम्म।
बाद में पता चला कि यहाँ के जो है हमारे गांव प्रधान जी मुख्तियार सिंह और यहाँ के शर्मा जी है, उसी ने हम लोग का वहाँ फ़ोन किया डी एस पी से, डी एस पी सर से कांटेक्ट करा के हम लोग का वहाँ सीनियर ऑफिसर को, और सीनियर ऑफिसर ने हम मुझे इन्वेस्टिगेशन के लिए भेजा। अभी दो लड़की को रिकवरी हुआ है और एक लड़का है जो जिसने उसे भगा के लेके आया था, उसको हमें हम लोग ने अरेस्ट किया है। इसको हम अब अभी हम लोग आसाम के कोर्ट में जो इन जो प्रोसीजर है वो प्रोसीजर करेंगे।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।